ਅੱਜ ਆਪਾਂ ਬਣਾਵਾਂਗੇ ਕੁੰਦਰੂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਵਧੀਆ ਬਣਦੀ ਹੈਗੀ ਤੇ ਇਹਨੂੰ ਬਣਾਉਣ ਦੇ ਅੱਡ ਅੱਡ ਤਰੀਕੇ ਹੁੰਦੇ ਆ। ਦੇਖੋ, ਕੋਈ ਕਿਸ ਤਰੀਕੇ ਨਾਲ ਬਣਾਉਂਦਾ, ਕੋਈ ਕਿਸ ਤਰੀਕੇ ਨਾਲ ਬਣਾਉਂਦਾ ਹੈਗਾ। ਜਿਹੜੀ ਅੱਜ ਆਪਾਂ ਬਣਾਵਾਂਗੇ, ਅੱਜ ਬਿਲਕੁਲ ਆਪਾਂ ਸੌਖੇ ਜਿਹੇ ਤਰੀਕੇ ਨਾਲ ਬਣਾਵਾਂਗੇ, ਪਰ ਇਹ ਟੇਸਟੀ ਵੀ ਉਨੀ ਹੀ ਬਣੂ ਜਿੰਨੀ ਕਿ ਦੂਜੀਆਂ ਸਬਜ਼ੀਆਂ ਬਣਦੀਆਂ ਨੇ। ਕਿਉਂਕਿ ਦੇਖੋ, ਸਬਜ਼ੀ ਬਣਾਉਣ ਦਾ ਦੇਖੋ ਇੱਕ ਤਰੀਕਾ ਹੁੰਦਾ, ਉਹਦੇ ਵਿੱਚੋਂ ਆਪਾਂ ਨੂੰ ਇੱਕ ਟੇਸਟ ਚਾਹੀਦਾ ਸਬਜ਼ੀ ਦੇ ਵਿੱਚੋਂ ਵੀ ਆਪਾਂ ਨੂੰ ਖਾਣ ਨੂੰ ਵਧੀਆ ਲੱਗੇ, ਠੀਕ ਆ ਜੀ, ਸਵਾਦ ਆਵੇ ਸਬਜ਼ੀ ਦਾ। ਇਸ ਤਰੀਕੇ ਨਾਲ ਦੇਖੋ ਆਪਾਂ ਸਬਜ਼ੀ ਬਣਾਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਗਾਹਾਂ ਵੀਡੀਓ 'ਚ। ਅੱਜ ਬਣਾਵਾਂਗੇ ਹੁਣ ਇਹਨਾਂ ਦੀ ਸਬਜ਼ੀ। ਇਹਨੂੰ ਪਹਿਲਾਂ ਧੋ ਲਾਂਗੇ ਚੰਗੀ ਤਰ੍ਹਾਂ, ਧੋ ਕੇ ਸੁਕਾ ਕੇ ਇਹਨੂੰ ਕੱਟਾਂਗੇ ਤੇ ਫਿਰ ਦੇਖਦੇ ਹਾਂ ਵੀ ਕਿਵੇਂ ਇਹਨਾਂ ਦੀ ਸਬਜ਼ੀ ਬਣਦੀ ਹੈ, ਠੀਕ ਹੈ ਜੀ। ਇਹ ਆਪਣੇ ਕੱਟ ਲਏ, ਪਿਆਜ਼ ਕੱਟ ਲਿਆ, ਹਰੀ ਮਿਰਚ ਕੱਟ ਲਈ, ਠੀਕ ਆ ਜੀ। ਉਦੋਂ ਪਹਿਲਾਂ ਆਪਾਂ ਤੇਲ ਧਰਤਾ ਇਹਦੇ ਵਿੱਚ। ਇਹ 'ਚ ਪਹਿਲਾਂ ਵੀ ਆਪਾਂ ਬਣਾਇਆ ਸੀ ਕੋਈ ਚੀਜ਼, ਤਾਂ ਉਹੀ ਤੇਲ ਪਿਆ ਸੀ, ਉਸੇ ਦੇ ਵਿੱਚ ਆਪਾਂ ਇਹਨਾਂ ਨੂੰ ਪਾਉਣਾ। ਧੋਤੇ ਸੀ ਚੰਗੀ ਤਰ੍ਹਾਂ, ਇਹਦਾ ਪਾਣੀ ਨਹੀਂ ਨਿਕਲਿਆ ਤਾਂ ਹੀ ਐ ਹੋ ਗਿਆ। ਇਦਾਂ ਕਰ ਕਰ ਸਾਰੇ ਪਾ ਦੇਣੇ ਆ ਇਹ 'ਚ। ਹੁਣ ਇਹਨੂੰ ਕਰ ਦੇਣਾ ਮਿਕਸ। ਥੋੜੇ ਟਾਈਮ ਵਾਸਤੇ ਇਹਨਾਂ ਨੂੰ ਢੱਕ ਕੇ ਰੱਖਾਂਗੇ। ਇਹਨੂੰ ਢੱਕ ਦਿੰਦੇ ਹਾਂ ਪਹਿਲਾਂ ਆਪਾਂ ਥੋੜੇ ਟਾਈਮ ਵਾਸਤੇ, ਉਹ ਤੋਂ ਬਾਅਦ ਦੇਖਦੇ ਹਾਂ ਆਪਾਂ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਇਹ ਆਪਾਂ ਨੇ ਗੰਢਾ ਕੱਟ ਲਿਆ ਸੀ, ਪਿਆਜ਼, ਇਹਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਤੇ ਸਬਜ਼ੀ ਦੇਖਿਓ ਤੁਸੀਂ ਆਪਣੀ ਇੰਨੀ ਵਧੀਆ ਬਣੂ ਕਿ ਉਂਗਲਾਂ ਚੱਟਦੇ ਰਹਿ ਜਾਓਗੇ, ਇੰਨੀ ਟੇਸਟੀ ਬਣੂਗੀ। ਇਹ ਸਬਜ਼ੀ ਬਹੁਤ ਵਧੀਆ ਬਣਦੀ ਹੈਗੀ ਤੇ ਸਰ੍ਹੋਂ ਦੇ ਤੇਲ 'ਚ ਆਪਾਂ ਬਣਾਈ ਜਾਂਦੇ ਹੈਗੇ। ਚੰਗੀ ਤਰ੍ਹਾਂ ਅਲਟਾ ਫਲਟਾ ਕਰ ਦਾਂਗੇ ਇਹਨਾਂ ਨੂੰ। ਥੋੜ੍ਹੇ ਸਮੇਂ ਵਾਸਤੇ ਹੁਣ ਫਿਰ ਆਪਾਂ ਇਹਨੂੰ ਢੱਕ ਕੇ ਰੱਖਾਂਗੇ ਤੇ ਜਿਹੜੀਆਂ ਪੱਕ ਜਾਣ। ਗੈਸ ਰੱਖਾਂਗੇ ਸਲੋ, ਥੋੜ੍ਹਾ ਜਿਹਾ ਸਲੋ ਗੈਸ 'ਤੇ ਬਣਾਵਾਂਗੇ ਆਪਾਂ ਇਹ ਸਬਜ਼ੀ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਹਿਲਾਂ ਨੂਣ ਸਵਾਦ ਅਨੁਸਾਰ,
ਕਰਤੇ ਨਾਮ ਪ੍ਰਗਾਸ ਨਿਰਭਉ ਨਿਰਦੋਖ ਮੋਕਿਓ।
ਹਰੀ ਮਿਰਚ ਆਪਾਂ ਨੇ ਪਹਿਲਾਂ ਪਾਤੀ ਸੀ।
ਰਾਮ ਨਾਮ ਪ੍ਰਕਾਸ਼ ਗੁਰਮੁਖ ਨਾਮ ਮੇਰਾ ਦਾਸ ਸਾਮਤ ਕਾਮੀ ਪ੍ਰਗਾਸ ਰਹਾਉ।
ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਹਲਦੀ।
ਹਰ ਗੁਣ ਕੋ ਗੁਰ ਸਾਧ ਤੇਰੇ ਜਨ ਹਰ ਹਰ ਪ੍ਰਕਾਸ਼
ਬਸ ਇਹਨੂੰ ਮਿਕਸ ਕਰ ਦਾਂਗੇ ਹੁਣ।
ਮਾਇਆ ਨਾਮ ਲਟਕਾ ਕਰਿਆ ਮੇਰੇ ਸੰਗਤ ਗੁਣ ਪ੍ਰਗਾਸ ਜਿਨ ਹਰ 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 ਨਾਮ ਨ ਪਾਇਆ। ਤੇ ਪਾਵੇ ਨ ਜਾਇ ਪਾਸ ਜੋ ਸਭੇ ਸੰਤ ਸੁਣੀਐ ਤ੍ਰਿਪਤੀ ਦਾ ਤੇਰੀ ਵਾਸ। ਜਿਨ ਹਰ ਜਨ ਭਜੇ ਤਨ ਪਛਤਾਏ ਤੁਮ ਤਨ ਸਗਲ ਚਲ ਸਾਸ। ਧੰਨ ਧੰਨ ਸਤਸੰਗਤ ਗੁਰ ਨਾਮ ਨ ਪਾਇਆ ਮੈਂ ਨਾਨਕ ਨਾਮ ਪ੍ਰਵਾਸ।
ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਗਈ ਬਿਲਕੁਲ।
ਤੁਮ ਮਤ ਗੁਰੂ ਮੌਤ ਕਰਤੂ ਕਰਤਾ ਰਹਿ ਤੁਝੇ ਪਰ
ਦੇਖੋ, ਬਿਲਕੁਲ ਘੱਟ ਟਾਈਮ ਵਿੱਚ ਬਣ ਕੇ ਤਿਆਰ ਆ। ਇਸ ਤਰ੍ਹਾਂ ਆਪਾਂ ਦੇਖੋ ਇਹ ਸਬਜ਼ੀ ਬਣਾ ਸਕਦੇ ਹਾਂ।
ਕਰ ਕਰਮਾ ਕਰ ਕਰਮ ਕਰਤਾ ਕੋਈ
ਖਾਣ 'ਚ ਬਹੁਤ ਜ਼ਿਆਦਾ ਟੇਸਟੀ, ਚਟਪਟੀ ਆਪਣੀ ਸਬਜ਼ੀ ਬਣ ਕੇ ਤਿਆਰ ਆ ਇਹ।
ਤੂੰ ਆਪ ਕਿਰਪਾ ਕਰਮ ਕਰਤਾ
ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ।
ਨਾ ਕੋਈ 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 ਪੁੱਤ ਇਨ ਕਰਤਾ ਸੋਈ ਪਾਵਾ ਕੋਈ ਵਤੇ ਜਿਸ ਵਾਪੇ ਕਰੇ ਸੋ ਹੋਇ ਜਾਪੇ ਜਿਸ ਕਮੋ ਪਾਏ ਜੀ।
ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ 'ਚ।
ਜਾਪੇ ਜਿਸ ਸਭ ਕੋਈ ਜਨ ਨਾਨਕ ਗੁਣ ਗਾਵੇ ਕਰਤੇ ਕੈ ਜੀ। ਜੋ ਸਭੇ ਕਾਮ ਜਾਣੇ ਆਸਾ ਮਹੱਲਾ ਚੌਥਾ। ਤੂੰ ਕਰਤਾ ਸਵਾਰ ਲਾੜਾ ਸਾਈ ਜੋ ਤੂੰ ਭਾਵੈ ਸੋ।